ਕੇਜਰੀਵਾਲ ਜ਼ਿੰਦਾਬਾਦ, ਕੇਜਰੀਵਾਲ ਜ਼ਿੰਦਾਬਾਦ। ਟੁੱਟ ਗਏ, ਜੇਲ੍ਹ ਕੇ ਤਾਲੇ ਟੁੱਟ ਗਏ। ਅਰਵਿੰਦ ਤੇਰੀ ਸੋਚ ਤੇ, ਅਰਵਿੰਦ ਤੇਰੀ ਸੋਚ ਤੇ, ਅਰਵਿੰਦ ਤੇਰੀ ਸੋਚ ਤੇ, ਕੇਜਰੀਵਾਲ ਦੀ ਸੋਚ ਤੇ, ਕੇਜਰੀਵਾਲ ਦੀ ਸੋਚ ਤੇ। ਜੇਲ੍ਹ ਕੇ ਤਾਲੇ ਟੁੱਟ ਗਏ, ਜੇਲ੍ਹ ਕੇ ਜੇਲ੍ਹ ਕੇ ਤਾਲੇ ਟੁੱਟ ਗਏ, ਕੇਜਰੀਵਾਲ ਛੁੱਟ ਗਏ, ਜੇਲ੍ਹ ਕੇ ਤਾਲੇ ਟੁੱਟ ਗਏ, ਕੇਜਰੀਵਾਲ ਛੁੱਟ ਗਏ, ਕੇਜਰੀਵਾਲ ਛੁੱਟ ਗਏ, ਜੇਲ੍ਹ ਕੇ ਤਾਲੇ ਟੁੱਟ ਗਏ। ਦੇਖੋ ਜੀ, ਅੱਜ ਨਾ ਮਾਣਯੋਗ ਸੁਪਰੀਮ ਕੋਰਟ ਨੇ ਬੜਾ ਅ, ਵਧੀਆ ਅ, ਫੈਸਲਾ ਦਿੱਤਾ ਆ। ਇਹ ਕਹਿ ਲਓ ਕਿ ਲੋਕਤੰਤਰ ਦੀ ਬੜੀ ਵੱਡੀ ਜਿੱਤ ਹੋਈ ਹੈ। ਅੱਜ ਦੇ ਦਿਨ ਅ, ਸਾਡੇ ਨੈਸ਼ਨਲ ਕਨਵੀਨਰ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਹੈ ਜ਼ਮਾਨਤ ਦਿੱਤੀ ਹੈ। ਸੋ ਇਸ ਕਰਕੇ ਜਿਹੜਾ ਅੱਜ ਭਗਵੰਤ ਮਾਨ ਸਾਹਿਬ ਦਾ ਇੱਕ ਰੋਡ ਸ਼ੋਅ ਸੀਗਾ, ਉਹ ਇਸ ਕਰਕੇ ਕੈਂਸਲ ਹੋਇਆ। ਭਗਵੰਤ ਮਾਨ ਸਾਹਿਬ ਜਿਹੜੇ ਉਹ ਉੱਥੇ ਜਾ ਰਹੇ ਨੇ, ਰੋਡ ਸ਼ੋਅ ਨਹੀਂ ਕੈਂਸਲ ਹੋਇਆ। ਰੋਡ ਸ਼ੋਅ ਦੇ ਵਿੱਚ ਅਮਨ ਚੈਨ ਸਿੰਘ ਚੈਰੀ ਕਲਸੀ ਜੀ ਇੱਥੇ ਆਉਣਗੇ ਬਕਾਇਦਾ। ਸਾਡੇ ਇੱਥੋਂ ਦੇ ਜਿਹੜੇ ਲਾਲਚੰਦ ਕਟਾਰੂਚੱਕ ਜੀ, ਜੋ ਕੈਬਨਿਟ ਮੰਤਰੀ ਨੇ, ਉਹ ਇੱਥੇ ਰਹਿਣਗੇ। ਸਾਰੇ ਕਾਰਜਕਰਤਾ ਇੱਥੇ ਰਹਿਣਗੇ, ਰੋਡ ਸ਼ੋਅ ਰਹੇਗਾ। ਹਾਂ, ਭਗਵੰਤ ਮਾਨ ਸਾਹਿਬ ਕੇਜਰੀਵਾਲ ਸਾਹਿਬ ਕੋਲ ਗਏ ਨੇ, ਅਗਲਾ ਜਿਹੜਾ ਰੋਡ ਸ਼ੋਅ ਹੋਏਗਾ ਉਹਦੇ ਵਿੱਚ ਕੇਜਰੀਵਾਲ ਸਾਹਿਬ ਵੀ ਨਾਲ ਹੋਣਗੇ। ਸੋ ਮੈਂ ਇਹ ਜ਼ਰੂਰ ਕਹੂੰਗੀ, ਇਹ ਲੋਕਤੰਤਰ ਦੀ ਜਿੱਤ ਹੈ, ਪਰ ਇਹ ਬੜਾ ਵੱਡਾ ਜਿਹੜਾ ਤਮਾਚਾ ਹੈ, ਇਹ ਬੀਜੇਪੀ ਵਾਲਿਆਂ ਦੇ ਮੂੰਹ ਤੇ ਹੈ, ਕਿਉਂਕਿ ਉਹ ਕਹਿੰਦੇ ਕਿ ਇੰਨਾ ਸੌਖਾ ਨਹੀਂ ਹੁੰਦਾ ਉੱਡਣਾ ਉਲਟ ਤੂਫਾਨਾਂ ਦੇ, ਜੰਗ ਲੜਨੀ ਮਹਿਲਾਂ ਨਾਲ ਵਿੱਚ ਰਹਿ ਕੇ ਕੱਚਿਆਂ ਮਕਾਨਾਂ ਦੇ। ਜਿਨ੍ਹਾਂ ਦੇ ਖੂਨ 'ਚ ਗੈਰਤ ਹੈ, ਉਹ ਬਣ ਬੇਬਾਕ ਉੱਠਦੇ ਨੇ। ਬੇਸਮਝ ਨੇ, ਨਾ ਸਮਝ ਨੇ, ਨਾ ਦਾਨ ਨੇ ਉਹ ਲੋਕ ਜਿਹੜੇ ਅਣਖ ਦੀ ਔਕਾਤ ਪੁੱਛਦੇ ਨੇ। ਇਹ ਸਾਡੇ ਆਮ ਜਿਹੜੇ ਇਹ ਆਮ ਜਨਤਾ ਦੇ ਜਿਹੜੀ ਹੈ ਉਹਦੀ ਔਕਾਤ ਪੁੱਛਦੇ ਸੀ ਬੀਜੇਪੀ ਵਾਲੇ। ਇਹਨਾਂ ਨੂੰ ਜਿਹੜੇ ਮਾਨਯੋਗ ਸੁਪਰੀਮ ਕੋਰਟ ਨੇ ਜਵਾਬ ਦਿੱਤਾ, ਕਿਉਂਕਿ ਪਰਮਾਤਮਾ ਸੱਚ ਦਾ ਸਾਥ ਦਿੰਦਾ ਹੈ ਔਰ ਅੱਜ ਜਿਹੜੀ ਇਹ ਸੱਚਾਈ ਦੀ ਜਿੱਤ ਹੋਈ ਹੈ।
ਵਜ੍ਹਾ ਤੇ ਅ, ਬਹੁਤ ਸਪਸ਼ਟ ਹੈ ਕਿ ਅੱਜ ਸ੍ਰੀ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਵੱਲੋਂ ਜਿਹੜੀ ਅ, ਬੇਲ ਮਿਲੀ ਹੈ, ਉਹਦੇ ਅ, ਸੰਬੰਧ ਸਾਰੇ ਕਾਰਜਕ੍ਰਮ ਜਿਹੜੇ ਆਮ ਆਦਮੀ ਪਾਰਟੀ ਦੇ ਅ, ਜਿਹੜੇ ਚੋਣਾਂ ਨਾਲ ਸੰਬੰਧਿਤ ਸਨ, ਖਾਸ ਕਰਕੇ ਉਹ ਅੱਜ ਪੋਸਟਪੋਨ ਕੀਤੇ ਆ। ਸੋ ਅ, ਸਭ ਤੋਂ ਪਹਿਲਾਂ ਅ, ਸਮੁੱਚੇ ਦੇਸ਼ ਵਾਸੀਆਂ ਨੂੰ, ਉਹਨਾਂ ਕਰੋੜਾਂ ਲੋਕਾਂ ਨੂੰ ਜਿਹੜੇ ਅ, ਅ, ਮਤਲਬ ਜਮਹੂਰੀਅਤ 'ਚ ਵਿਸ਼ਵਾਸ ਰੱਖਦੇ ਆ, ਜਿਹੜੇ ਲੋਕਤੰਤਰ 'ਚ ਵਿਸ਼ਵਾਸ ਰੱਖਦੇ ਆ, ਜਿਹੜੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਆ, ਜਿਹੜੇ ਨਿਆਂਇਕ ਪ੍ਰਣਾਲੀ 'ਚ ਵਿਸ਼ਵਾਸ ਰੱਖਦੇ ਆ, ਅੱਜ ਉਹਨਾਂ ਦੇ ਅ, ਜਜ਼ਬਾਤਾਂ ਨੂੰ ਮੈਂ ਸਮਝਦਾ ਮਾਨਯੋਗ ਸੁਪਰੀਮ ਕੋਰਟ ਨੇ ਕੰਸੀਡਰ ਕੀਤਾ ਆ। ਸੋ ਜਿਸ ਤਰ੍ਹਾਂ ਦੇਸ਼ ਦੇ ਅੰਦਰ ਲੋਕਤੰਤਰ ਦਾ ਪਰਬ ਚੱਲ ਰਿਹਾ ਔਰ ਇਸ ਪਰਬ ਦੇ ਅੰਦਰ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਇਸ ਤੋਂ ਲਾਂਭੇ ਕਰਨਾ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਭਾਰੂ ਲੀਡਰਸ਼ਿਪ ਤੇ ਸਾਡੇ ਸਭ ਤੋਂ ਵੱਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਜੀ ਨੂੰ ਜਿਸ ਤਰ੍ਹਾਂ ਸਾਜ਼ਿਸ਼ ਦੇ ਤਹਿਤ ਤਿਹਾੜ ਜੇਲ੍ਹ 'ਚ ਡੱਕਿਆ ਗਿਆ ਤਾਂ ਜੋ ਚੁਣਾਵ ਪ੍ਰਚਾਰ ਨਾ ਕਰ ਸਕਣ ਦੇਸ਼ ਦੇ ਅੰਦਰ। ਸੋ ਇਸ ਸ਼ੜਯੰਤਰ ਦੇ ਖਿਲਾਫ ਅੱਜ ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹ ਫੈਸਲੇ ਨੇ ਦੇਸ਼ ਦੇ ਕਰੋੜਾਂ ਲੋਕਾਂ ਦਾ ਸਿਰ ਉੱਚਾ ਕੀਤਾ। ਸੋ ਮੈਂ ਅ, ਮਾਨਯੋਗ ਸੁਪਰੀਮ ਕੋਰਟ ਜੀ ਦਾ ਧੰਨਵਾਦ ਕਰਦਾ ਔਰ ਅੱਜ ਅ, ਇਸ ਅ, ਜ਼ਮਾਨਤ ਦੇ ਉੱਤੇ ਜਿਹੜੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਦੇਸ਼ ਦੇ ਕਰੋੜਾਂ ਲੋਕਾਂ ਦਾ ਵਿਸ਼ਵਾਸ ਵੀ ਅੱਜ ਬਹਾਲ ਹੋਇਆ ਕਿ ਹਮੇਸ਼ਾ ਅਖੀਰ ਸੱਚ ਦੀ ਜਿੱਤ ਹੁੰਦੀ ਹੈ। ਸੋ ਅੱਜ ਤੁਹਾਡੇ ਸਭ ਦੇ ਜਿਹੜੇ ਸਾਹਮਣੇ ਹੈ।
ਸਰ, ਅੱਜ ਦਾ ਰੋਡ ਸ਼ੋਅ ਸੀਗਾ, ਉਹ ਹੁਣ ਕੌਣ ਤੇ ਉਹ ਜਾਰੀ ਕਰੇਗਾ?
ਰੋਡ ਸ਼ੋਅ ਦੇ ਵਿੱਚ ਸਾਰੇ ਅੱਜ ਸਾਰੇ ਕੇਜਰੀਵਾਲ ਨੇ। ਅੱਜ ਸਾਡੇ ਹਲਕੇ ਦੇ ਕੈਂਡੀਡੇਟ ਆ ਰਹੇ ਨੇ ਅਮਨ ਸ਼ੇਰ ਕਲਸੀ ਜੀ, ਬਹੁਤ ਵੱਡੀ ਇੱਕ ਰੈਲੀ ਅ, ਕਲਾਨੌਰ ਚ ਕਰਕੇ ਆ ਰਹੇ ਆ। ਸੋ ਅਸੀਂ ਅੱਜ ਅ, ਇੱਕ ਪਾਸੇ ਸਾਡਾ ਰੋਡ ਸ਼ੋਅ ਵੀ ਹੈ, ਇੱਕ ਪਾਸੇ ਅਸੀਂ ਉਹਨੂੰ ਅੱਜ ਸੈਲੀਬ੍ਰੇਟ ਵੀ ਕਰ ਰਹੇ ਹਾਂ ਉਹਨਾਂ ਦੀ ਰਿਹਾਈ ਨੂੰ। ਸੋ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਇਸ ਗੱਲ ਦਾ ਅ, ਵਧਾਈ ਵੀ ਹੈ ਔਰ ਇਹ ਕਾਫਲਾ ਜਿਹੜਾ ਹੈ, ਸੱਚ ਦੇ ਲਈ ਲੜਨ ਦਾ ਜਿਹੜਾ ਯੁੱਧ ਹੈ, ਸੰਘਰਸ਼ ਹੈ, ਪੰਜਾਬੀਆਂ ਨੇ ਤੇ ਵੈਸੇ ਇਹ ਯੁੱਧ ਚੱਪੇ ਚੱਪੇ ਤੇ ਲੜੇ ਆ। ਸੋ ਅੱਜ ਦੇਸ਼ ਦੇ ਅੰਦਰ ਲਕੀਰ ਖਿੱਚੀ ਗਈ ਹੈ। ਇੱਕ ਪਾਸੇ ਕਾਰਪੋਰੇਟ ਘਰਾਣਿਆਂ ਦੇ ਅ, ਜਿਹੜੇ ਆ ਉਹ ਅ, ਪੈਰੋਕਾਰ, ਕਾਰਪੋਰੇਟ ਘਰਾਣਿਆਂ ਨੂੰ ਅੱਗੇ ਵਧਾਉਣ ਵਾਲੇ ਉਹਨਾਂ ਦੇ ਅ, ਰਾਜਨੀਤਿਕ ਸਿਆਸੀ ਆਕੇ ਉਹ ਖੜੇ ਆ ਤੇ ਦੂਜੇ ਪਾਸੇ ਲੋਕਾਂ ਦੇ ਦੋਸਤ ਖੜੇ ਆ। ਚਾਹੇ ਬਿਜਲੀ ਪਾਣੀ ਦਾ ਸਵਾਲ ਹੋਵੇ, ਚਾਹੇ ਨੌਕਰੀਆਂ ਦਾ ਸਵਾਲ ਹੋਵੇ, ਚਾਹੇ ਹੈਲਥ ਦਾ ਸਵਾਲ ਹੋਵੇ, ਚਾਹੇ ਮਹਿਲਾਵਾਂ ਨੂੰ ਫ੍ਰੀ ਸਫ਼ਰ ਦਾ ਸਵਾਲ ਹੋਵੇ, ਚਾਹੇ ਅੱਜ ਪ੍ਰੋਕਿਉਰਮੈਂਟ ਦੇ ਅੰਦਰ ਜਿੱਦਾਂ ਫਸਲਾਂ ਚੁੱਕੀਆਂ ਜਾ ਰਹੀਆਂ ਨੇ ਕਿਸਾਨਾਂ ਦਾ ਸਵਾਲ ਹੋਵੇ, ਅਸੀਂ ਲੋਕਾਂ ਦੇ ਮੁੱਦਿਆਂ ਦੀ ਗੱਲ ਕਰ ਰਹੇ ਹਾਂ। ਸੋ ਅੱਜ ਲੋਕਾਂ ਦੇ ਮੁੱਦੇ ਅਹ, ਲੋਕਤੰਤਰ ਦੀ ਜਿਹੜੀ ਆ ਪਰਵ ਆ, ਉਹਦੇ ਵਿੱਚ ਭਾਰੂ ਹੋ ਰਹੇ ਆ। ਸੋ ਇਸ ਗੱਲ ਦੀ ਵੱਡੀ ਖੁਸ਼ੀ ਹੈ ਕਿ ਅੱਜ ਕੇਜਰੀਵਾਲ ਜੀ ਨੂੰ ਰਿਹਾਈ।